ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਜੀ, ਮੁੱਲਾਂਪੁਰ ਬੱਕਰੀਆਂ ਦੀ ਮੰਡੀ ਤੇ ਦੁੱਧ ਚਵਾਈ ਦਾ ਮੁਕਾਬਲਾ ਆਪਾਂ ਰੱਖਿਆ ਸੀ। ਪਿਛਲੇ ਦਿਨਾਂ 'ਚ ਦੇਸ਼ ਦਾ ਮਾਹੌਲ ਖਰਾਬ ਹੋਣ ਕਰਕੇ ਆਪਾਂ ਉਹ ਮੇਲਾ ਕੈਂਸਲ ਕਰਤਾ ਸੀਗਾ। ਹੁਣ ਉਸ ਮੇਲੇ ਦੀਆਂ ਦੁਬਾਰਾ ਤਰੀਕਾਂ ਅਨਾਉਂਸ ਕਰਨ ਲੱਗੇ ਆ ਜੀ। 22, 23, 24 ਮਈ, 22, 23, 24 ਮਈ ਨੂੰ ਬੱਕਰੀਆਂ ਦਾ ਦੁੱਧ ਚਵਾਈ ਦਾ ਮੇਲਾ ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ ਵਿਖੇ ਹੋ ਰਿਹਾ, ਜਿਹਦੇ ਵਿੱਚ 22 ਤਰੀਕ ਵੀਰਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਹੋਣਗੀਆਂ, 23 ਤਰੀਕ ਨੂੰ ਦੋਨੋਂ ਟਾਈਮ ਦੀ ਚਵਾਈ, 24 ਤਰੀਕ ਦਿਨ ਸ਼ਨੀਵਾਰ ਨੂੰ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਤਿਆਰੀ ਕਰ ਲਓ, ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਪਹਿਲੇ ਨੰਬਰ ਤੇ ਫਰਿੱਜ, ਦੂਜੇ ਤੇ ਕੂਲਰ, ਤੀਜੇ ਤੇ ਕੂਲਰ, ਚੌਥੇ ਤੇ ਜੂਸਰ, ਪੰਜਵੇਂ ਤੋਂ ਲੈ ਕੇ 11 ਨੰਬਰ ਤੱਕ ਸਨੀ ਗਿੱਲ ਰਣੀਆਂ ਬੰਨੀਓ ਬਾਈ ਜੀ 11 ਨੰਬਰ ਤੱਕ ਕੂਲਰ ਫਰੇ ਪੱਖੇ ਦਿੱਤੇ ਜਾਣੇ ਆ। ਤੇ ਬਾਕੀ ਤੁਹਾਨੂੰ ਦੱਸ ਦਈਏ, ਜਿੰਨੀਆਂ ਬੱਕਰੀਆਂ ਆਉਣਗੀਆਂ ਸਾਰੀਆਂ ਨੂੰ ਸਨਮਾਨਿਤ ਕੀਤਾ ਜਾਊਗਾ। ਪਹਿਲੇ ਨੰਬਰ ਤੇ ਆਉਣ ਵਾਲੀ ਬੱਕਰੀ ਨੂੰ ਮਨਜਿੰਦਰ ਸਿੰਘ ਬਰਮੀ ਇੰਗਲੈਂਡ ਵਾਲੇ ਗੁਰਦਿੱਤ ਗੋਟ ਫਾਰਮ ਵਾਲੇ ਬੰਨੀਓ ਫਰਿੱਜ, ਦੂਜੇ ਨੰਬਰ ਤੇ ਆਉਣ ਵਾਲੀ ਬੱਕਰੀ ਨੂੰ ਕੂਲਰ ਦਿੱਤਾ ਜਾਣਾ ਵਾ ਬਾਈ ਗੁਰਲਾਲ ਸਿੰਘ ਬੰਨੀਓ, ਤੇ ਤੀਜੇ ਨੰਬਰ ਤੇ ਬੱਕਰੀ ਨੂੰ ਜਿਹੜੀ ਆਊਗੀ ਉਹਨੂੰ ਵੀ ਕੂਲਰ ਦਿੱਤਾ ਜਾਣਾ ਵਾ ਬਾਈ ਡਾਕਟਰ ਭੁਪਿੰਦਰ ਸਿੰਘ ਜੀ ਗੰਗਾ ਨਗਰ ਗ੍ਰੀਨ ਪਾਕਟ ਗੋਟ ਫਾਰਮ ਵਾਲਿਆਂ ਬੰਨੀਓ। ਚੌਥੇ ਨੰਬਰ ਤੇ ਜੂਸਰ ਦਿੱਤਾ ਜਾਣਾ ਬਾਈ ਰਮਜ਼ਾਨ ਦਾਖੇ ਬੰਨੀਓ। ਪੰਜਵੇਂ ਤੋਂ ਲੈ ਕੇ 11 ਨੰਬਰ ਤੱਕ ਸਨੀ ਗਿੱਲ ਰਣੀਆਂ ਬੰਨੀਓ। ਸਾਰੀਆਂ ਬੱਕਰੀਆਂ ਨੂੰ ਕੂਲਰ ਫਰੇ ਪੱਖੇ ਦਿੱਤੇ ਜਾਣਗੇ ਤੇ ਜਿੰਨੀਆਂ ਬੱਕਰੀਆਂ ਆਉਣਗੀਆਂ ਕਮੇਟੀ ਬੰਨੀਓ ਸਾਰੀਆਂ ਨੂੰ ਸਨਮਾਨਿਤ ਕੀਤਾ ਜਾਊਗਾ। ਬਾਈ ਜੀ ਤਿਆਰੀ ਕਰ ਲਓ, ਪੂਰਾ ਤਕੜਾ ਮੇਲਾ ਹੋਊਗਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲਾ ਮੇਲਾ 31ਵੀਂ ਬੱਕਰੀ ਨੂੰ ਵੀ ਆਪਾਂ 1000 ਦਾ ਇਨਾਮ ਦਿੱਤਾ ਸੀ। ਇਸ ਮੇਲੇ ਤੱਕ ਪਤਾ ਨਹੀਂ ਕਿੱਥੇ ਤੱਕ ਇਨਾਮ ਚਲੇ ਜਾਣੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਤਿਆਰੀਆਂ ਕਰ ਲਿਓ। 500 ਰੁਪਈਆ ਐਂਟਰੀ ਹੋਊਗੀ ਬੱਕਰੀ ਦੀ ਦੁੱਧ ਚਵਾਈ ਦੀ ਤੇ ਰਾਤ ਨੂੰ ਰਿਹਾਇਸ਼ ਦਾ ਪ੍ਰਬੰਧ ਹੋਊਗਾ, ਪੱਖੇ ਲਾਏ ਜਾਣਗੇ, ਲਾਈਟ ਬਣਾਈ ਜਾਊਗੀ। ਬਾਕੀ ਮੰਜੇ ਮੁੰਜੇ ਵਗੈਰਾ ਆਪਦੇ ਲੈ ਕੇ ਆਇਓ, ਪੱਖੇ ਵੀ ਲੈ ਆਇਓ, ਜਿੰਨੇ ਕੁ ਜੋਗੇ ਹੈਗੇ ਅਸੀਂ ਉਹ ਵੀ ਲਾਵਾਂਗੇ। ਤੁਸੀਂ ਆਪਣਾ ਪੱਖਾ ਵੀ ਲਿਆ ਸਕਦੇ ਹੋ, ਉੱਥੇ ਜਨਰੇਟਰ ਲੱਗੂਗਾ, ਪੁਆਇੰਟ ਲਾ ਦਿੱਤੇ ਜਾਣਗੇ, ਆਪਣੇ ਪੱਖਰ ਕੂਲਰ ਤੁਸੀਂ ਲਾ ਸਕਦੇ ਹੋ। ਤੇ ਮੇਰੇ ਵੀਰ ਰੋਟੀ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੋਊਗਾ, ਵੱਧ ਤੋਂ ਵੱਧ ਪਹੁੰਚੋ। ਤੇ ਜਿਹੜੀ ਹੋਊਗੀ ਬਾਈ ਜੀ ਜੁਮੇ ਵਾਲੀ ਰਾਤ, ਉਸ ਰਾਤ ਨੂੰ ਇੱਕ ਜਿੱਦਾਂ ਬੱਕਰੀਆਂ ਵਾਲੇ ਚੌਂਕੀ ਭਰਦੇ ਆ, ਉਹ ਵੀ ਤੁਹਾਡਾ ਪ੍ਰਬੰਧ ਕੀਤਾ ਜਾਣਾ ਵਾ। ਜਿਹੜੇ ਕਹਿ ਦਿੰਦੇ ਸੀ ਸਾਡੀਆਂ ਬੱਕਰੀਆਂ ਦੇ ਮੌਕੇ ਆ, ਸਾਡੇ ਬੱਚੇ ਨਹੀਂ ਮਗਰ ਲੱਗਦੇ ਬੱਕਰੀਆਂ ਦੇ, ਸਾਡੀਆਂ ਬੱਕਰੀਆਂ ਖਰਾਬ ਹੋ ਜਾਂਦੀਆਂ ਨੇ। ਸਾਡੇ ਉੱਥੇ ਸ਼ਹੀਦਾਂ ਦਾ ਸਥਾਨ ਆ ਬਹੁਤ ਪੁਰਾਣਾ ਤੇ ਬੜਾ ਹੀ ਚੜ੍ਹਦੀ ਕਲਾ, ਬੜੀ ਸ਼ਕਤੀ ਵਾਲਾ ਸਥਾਨ ਆ। ਤੁਹਾਨੂੰ ਉਹਦੀ ਮਹਿਮਾ ਬਾਰੇ ਦੱਸਾਂਗੇ, ਤੁਸੀਂ ਉੱਥੇ ਜਾ ਕੇ ਨਤਮਸਤਕ ਹੋ ਕੇ ਮੰਡੀ ਦੇ ਵਿੱਚ ਆ ਕੇ ਚੌਂਕੀ ਭਰ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਤਿਆਰੀ ਕਰ ਲਓ। ਤੇ ਨਗਰ ਮੁੱਲਾਂਪੁਰ ਦੀ ਗ੍ਰਾਮ ਪੰਚਾਇਤ ਬੰਨੀਓ ਤੇ ਬੱਕਰਾ ਮੰਡੀ ਦੀ ਕਮੇਟੀ ਬੰਨੀਓ ਤੁਹਾਨੂੰ ਮੈਸੇਜ ਆ ਕਿ 22, 23, 24 ਮਈ ਨੂੰ ਬੱਕਰੀਆਂ ਦਾ ਦੁੱਧ ਚਵਾਈ ਦਾ ਮੇਲਾ ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਬੱਕਰਾ ਮੰਡੀ ਵੱਲੋਂ ਕਰਵਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।